ਤਤਨਾਮ ਵਾਹਿਗੁਰੂ ਸਾਹਿਬ ਜੀ ਕੋਜਰੀ ਮਹੱਲਾ ਪਹਿਲਾ ਨਾਵ ਕਮਲ ਤੇ ਪਮਾਉ ਖਜੇ ਬੇਧ ਪੜੈ ਮੁਖ ਖੰਟ ਸਵਾਰ ਤਾਂ ਕੋ ਅੰਤ ਨ ਜਾਇ ਲਖਣਾ ਆਵਸ ਯਾਤ ਰਹਿ ਗੋਵਾਰ ਕ੍ਰਿਤਮ ਕਿਉ ਬਿਸਰਹਿ ਮੇਰੇ ਪ੍ਰਾਣਿਆ ਆਦਾਰ ਜਾ ਕੀ ਭਗਤ ਕਰੈ ਜਨ ਪੂਰੇ ਮਨ ਜਨ ਸੇਵੈ ਗੁਰ ਵਿਚਾਰ ਰਹਾਉ ਰਵ ਸਾਸ ਦੀਪਕ ਜਾਕੇ ਤ੍ਰਿ ਪਵਨ ਏਕਾ ਜੋ ਤੁਮਾਰ ਗੁਰਮੁਖ ਹੋਇ ਸੋ ਐ ਨਸ ਨਿਰਮਲ ਮਨ ਮੁਕਰਣ ਆਂਦਾ ਸਿੱਧ ਸਮਾਦ ਕਰਹਿ ਨਿਤ ਝਗਰਾ ਦੋਹ ਲੋਚਨ ਕੇ ਆਤ ਹੀਰੈ ਅੰਤਰ ਜੋਤ ਸਬਦ ਤੁਨ ਜਗੈ ਸਤ ਗੁਰ ਝਗਰ ਨਿਵੇਰੈ ਸੋਲ ਨਰ ਨਾਥ ਬੇਅੰਤ ਅਜੋਨੀ ਸਚ ਮਹਿਲ ਅਪਾਰਾ ਨਾਨਕ ਸਹਿਜ ਮਿਲੇ ਜਗ ਜੀਵਨ ਨਦਰ ਕਰੋ ਨਿਸਤਾਰਾ ਗੁਰ ਨਾਨਕ ਬੇਅੰਤਿ ਅਜੋਨੀ ਸੱਚ ਹੈ ਮਹਿਲ ਅਪਾਰਾ ਨਾਨਕ ਸਹਿਜ ਮਿਲੇ ਜਗ ਜੀਵਨ ਨਜ਼ਰ ਕਰੋ ਮਿਸਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਅਨੰਦਪਵਿੱਤਰ ਹਕੂਮਾਣੀ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਪਹਿਲੀ ਪਾਸ਼ਾਏ ਧੰਨ ਗੁਰਨਾਨਕ ਸਾਹਿਬ ਜੀ ਦੇ ਗੂਜਰੀ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਤੁਰਮਾਨ ਕਰ ਰਹੇ ਨੇ ਪੁਰਾਣਾ ਵਿੱਚ ਪਤਾ ਹੁੰਦੀ ਹੈ ਕਿ ਜਿਸ ਬ੍ਰਹਮਾ ਦੇ ਰਚੇ ਹੋਏ ਵੇਦ ਪੰਡਤ ਲੋਕਮੋਹ ਕਲੇ ਨਾਲ ਮਿੱਠੀ ਸੋਰ ਵਿੱਚ ਦਿੱਤ ਅੜਦੇ ਹਨ ਉਹ ਬ੍ਰਹਮਾ ਵਿਸ਼ਨੂ ਦੀ ਧੁੰਨੀ ਵਿੱਚੋਂ ਉੱਗੇ ਹੋਏ ਕੌਲ ਦੀ ਨਾਲ ਤੋਂ ਜੰਮਿਆ ਤੇ ਆਪਣੇ ਜਨਮਦਾਤੇ ਦੀ ਕੁਦਰਤ ਦਾ ਅੰਤ ਲੱਭਣ ਲਈ ਉਸ ਨਾਲ ਵਿੱਚ ਚੱਲ ਪਿਆ ਜੋ ਕੋ ਉਸ ਨਾਲ ਦੇ ਹਨੇਰੇ ਵਿੱਚ ਹੀ ਹੋਂਦਾ ਜਾਂਦਾ ਰਿਹਾ ਪਰ ਉਸ ਦਾ ਅੰਤ ਨਾ ਲੱਭ ਸਕਿਆ ਇਹ ਮੇਰੀ ਜ਼ਿੰਦਗੀ ਤੇ ਆਸਰੇ ਪ੍ਰੀਤਮ ਮੈਨੂੰ ਨਾ ਭੁੱਲ ਤੂੰ ਉਹ ਹੈ ਜਿਸ ਦੀ ਭਗਤੀ ਪੂਰਨ ਪੁਰਖ ਕਸਲਾ ਕਰਦੇ ਰਹਿੰਦੇ ਹਨ ਜਿਸ ਨੂੰ ਰੇਸ਼ੀ ਮੂਨੀ ਗੁਰੂ ਦੀ ਦਸੀ ਸੋਚ ਦੇ ਆਸਰੇ ਸਦਾ ਸਿਮਰਦੇ ਹਨ ਟਹਿਰਾਓ ਓ ਪ੍ਰਭੂ ਇਤਨਾ ਵੱਡਾ ਕਿ ਸੂਰਜ ਤੇ ਚੰਦਰਮਾ ਉਸ ਤੇ ਤ੍ਰਿਭਵਣੀ ਜਗਤ ਵਿੱਚ ਮਾਨੋ ਨਿੱਕੇ ਜਿਹੇ ਦੀਵੇ ਹੀ ਹਨ ਸਾਰੇ ਜਗਤ ਵਿੱਚ ਉਸੇ ਦੀ ਜੋਤ ਵਿਆਪਕ ਹੈ ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਉਸ ਨੂੰ ਦਿਨ ਰਾਤ ਮਿਲਦਾ ਹੈ ਉਹ ਫਿਰਦਰ ਜੀਵਨ ਵਾਲਾ ਹੋ ਜਾਂਦਾ ਹੈ ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਉਸ ਦੀ ਦਿਨ ਰਾਤ ਜਿੰਦਗੀ ਦੀ ਰਾਤ ਅਗਿਆਨਤਾ ਦੇ ਹਨੇਰੇ ਵਿੱਚ ਬੀਤਦੀ ਹੈ ਵੱਡੇ ਵੱਡੇ ਚੋਕੀ ਆਪਣੇ ਹੀ ਉਤਮ ਦੀ ਟੇਕ ਰੱਖ ਕੇ ਸਮਾਧੀਆਂ ਲਾਉਂਦੇ ਹਨ ਤੇ ਮਨ ਨੂੰ ਚਿੱਤਨ ਦੇ ਯਤਨ ਕਰਦੇ ਹਨ ਅਰੇੜਾ ਅਨੁਖ ਆਪਣੇ ਉਦਮ ਉੱਤੇ ਹੀ ਟੇਕ ਰੱਖੇ ਉਸ ਤੋਂ ਉਹ ਅੰਦਰ ਵਸਦੀ ਜੋਤ ਇਹਨਾਂ ਅੱਖਾਂ ਨਾਲ ਨਹੀਂ ਦਿਸਦੀ ਜੋਨੋਖ ਗੁਰੂ ਦੇ ਸੰਬੋਧ ਹੁੰਦਾ ਉਸਤਾ ਮਾਨ ਵਾਲਾ ਝਗੜਾ ਗੁਰੂ ਮੁਕਾ ਦਿੰਦਾ ਹੈ ਉਸ ਦੇ ਅੰਦਰ ਗੁਰੂ ਦਾ ਸ਼ਬਦ ਰੂਪ ਮਿੱਠੀ ਲਗਨ ਲੱਗ ਪੈਂਦੀ ਹੈ ਉਸ ਦੇ ਅੰਦਰ ਪਰਮਾਤਮਾ ਦੀ ਜੋਤ ਜਗ ਪੈਂਦੀ ਹੈ ਇਹ ਨਾਨਕ ਅਰਦਾਸ ਕਰ ਇਹ ਦੇਵਤਿਆਂ ਤੇ ਮਨੁੱਖਾਂ ਦੇ ਖਾਸਨ ਬੇਅੰਤ ਇਹ ਜੂਨ ਰਹਤ ਤੇ ਅਟਲ ਮਹਿਲ ਵਿੱਚ ਟਿਕੇ ਰਹਿਣ ਵਾਲੇ અપਾਰ ਪ੍ਰਭੂ ਇਹ ਜਗਤ ਦੇ ਜੀਵਨ ਮਿਹਰ ਕਰ ਮੈਨੂੰ ਆਡੋਲਤਾ ਵਿੱਚ ਨਿਵਾਸ ਮਿਲੇ ਮਿਹਰ ਦੀ ਨਿਗਾਹ ਕਰਕੇ ਮੇਰਾ ਬੇੜਾ ਪਾਰ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ਼ ਟੁਡੇਜ਼ ਹੁਕਮਨਾਮਾ ਫਰਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਲਡ ਬਾਈ ਆਵਰ ਫਰਸਟ ਗੁਰੂ ਗੁਰੂ ਨਾਨਕ ਦੇਵ ਜੀ ਅੰਡਰ ਹੈਡਿੰਗ ਗੋਜਰੀ ਫਰਸਟ ਮਹਿਲ ਗੁਰੂ ਸਾਹਿਬ ਜੀ ਸੇਇੰਗ ਥੈਟ from the lotus of vishnu's naval, brahma was born. he chanted the vedas with a melodious voice. he could not find the lord's limits and he remained in the darkness of coming and going. Why should I forget my beloved? He is the support of my very breath of life. The perfect beings perform devotional worship into him. The silent sages serve him through the Guru's teachings. Pause his lamps are the sun and the moon. the one light of the destroyer of ego fills the three worlds. one who becomes gurmukh remains immaculately pure day and night, while the self-willed manmukh is enveloped by the darkness of night. The Siddhas in Samadhis are continually in conflict. What can they see with their two eyes? One who has the divine light within his heart and is awakened to the melody of the word of the shiva the divine light within his heart, and is awakened to the melody of the word of the Shabad. The <clears throat> true Guru settles his conflicts. O Lord of angels and men, infinite and unborn, your true mention is incomparable. نانک مرج ہم پرسپٹیبلی ان دا لائف آف دا ورڈ شاور یور مرسی اپان ہم اینڈ سیو ہم واحر جی کا خالصہ وائی کچھ کی فتح